ਜ਼ੀਰੋ ਟੋਲਰੈਂਸ ਪਾਲਿਸੀ ਐਟਵਰਡਜ਼ ਆਰਗੇਨਾਈਜ਼ ਕ੍ਰਾਈਮ ਉਹਦੇ ਇੱਕ ਬੜੀ ਵੱਡੀ ਸਫਲਤਾ ਮਿਲੀ ਹੈ ਸਾਨੂੰ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੇ 6 ਅਕਿਊਜ਼ਡ ਫੜੇ ਹੈ ਔਰ 10 ਸੋਫਿਸਟੀਕੇਟਿਡ ਵੈਪਨ ਫੜੇ ਗਏ ਹੈ ਜਿੱਚ 3 ਗਲੌਕ ਨੇ ਆਸਟਰੀਅਨ ਮੇਡ 9mm ਦੇ ਤੇ ਬਾਕੀ 0.32 ਬੋਰ ਦੇ ਬੜੇ ਸੋਫਿਸਟੀਕੇਟਿਡ ਵੈਪਨ ਨੇ ਤੇ 17 ਦੇ ਕਰੀਬ ਕਾਰਟ੍ਰਿਜਸ ਨੇ ਜਿਹੜੇ ਮਲਜ਼ਮ ਨੇ ਇਹ ਸਾਰਾ ਜਿਹਾ ਲਮਰੀ ਇਨਵੈਸਟੀਗੇਸ਼ਨ ਚ ਕੱਲ ਪਤਾ ਲੱਗੀ ਹੈ ਕਿ ਇੱਕ ਕ੍ਰਾਸ ਬਾਰਡਰ ਪੁਸ਼ ਹੋਈ ਹੈ ਕਨਸਾਈਨਮੈਂਟ ਔਰ ਬਟਾਲਾ ਏਰੀਏ ਦੇ ਰਹਿਣ ਵਾਲੇ ਨੇ ਇਹ ਜਿਹੜੇ ਮੇਨ ਦੋ ਮੁਲਜ਼ਮ ਨੇ ਜਿਨ੍ਹਾਂ ਤੋਂ ਮੇਨ ਜਿਹੜੀ ਅਕ੍ਰਾਸ ਬਾਰਡਰ ਕਨਸਾਈਨਮੈਂਟ ਦੀ ਬਰਾਮਦਗੀ ਹੋਈ ਹੈ ਉਹਦੇ ਚ ਅਮਰਤਪਾਲ ਸਿੰਘ ਹੈ son of ਸੁਰਿੰਦਰ ਸਿੰਘ ਇਹ ਸ਼ੇਰਪੁਰ ਦਾ ਸ਼ੇਖਵਾ ਥਾਣਾ ਹੈਗਾ ਡਿਸਟ੍ਰਿਕਟ ਬਟਾਲਾ ਪੁਲਿਸ ਡਿਸਟ੍ਰਿਕਟ ਜਿਹੜਾ ਦੂਜਾ ਪ੍ਰਾਪਤੀ ਪੇਲੀਅਸ ਹਰਮਨ ਹੈ ਇਹ ਸੁਮਰਾਏ ਪਿੰਡ ਸਦਰ ਪਟਿਆਲਾ ਦੇ ਵਿੱਚ ਉੱਥੋਂ ਦਾ ਰਹਿਣ ਵਾਲਾ ਜਿਹੜਾ ਅਮਰਤਪਾਲ ਨੇ ਇਲੈਕਸ਼ਨ ਵੀ ਲੜੀ ਸੀ ਸਰਪੰਚੀ ਦੀ ਇਹਨਾਂ ਦਾ ਜਿਹੜਾ ਦੂਜਾ ਕੰਟੈਕਟਸ ਨੇ ਜਿਹੜੇ ਅਮਰਸਰ 베ਸਟ ਨੇ ਉਹਦੇ ਵਿੱਚ ਵਿਨੋਦ ਸੁਮਰ ਏਲੀਅਸ ਰੰਗੀਲਾ ਹੈਗਾ ਇਹ ਰੀਸੈਂਟਲੀ ਬੇਲਤੇ ਆਇਆ ਦੇ ਖਿਲਾਫ 19 ਕੇਸਿਸ ਨੇ ਰੋਬਰੀ ਸਨੇਚਿੰਗ ਡਕੁਆਟੀ ਆਰਮਜ਼ ਐਂਡ ਤੇ ਅਟੈਂਪਟ ਟੂ ਮਰਡਰ ਵਗੈਰਾ ਤੇ ਔਰ ਜਿਹੜਾ ਇੱਕ ਇਹਦੇ ਵਿੱਚ ਇਦੋਂ ਸਾਨੂੰ ਗੱਲ ਸਾਹਮਣੇ ਆਈ ਹੈ ਕਿ ਬਾਹਰ ਇੱਕ ਫੋਰਨ ਬੇਸ ਸੰਗੂਲਰ ਹੈ ਜਿਹਦੇ ਕਿ ਪਾਕਿਸਤਾਨ ਦੇ ਵਿੱਚ ਲਿੰਕ ਨੇ ਉਹ ਇਹ ਬੰਦਿਆਂ ਨੂੰ ਤਿਆਰ ਕਰਕੇ ਤੇ ਉਧਰੋਂ ਇਹਨਾਂ ਨੂੰ ਬਾਰ-ਬਾਰ ਕਨਸਾਈਨਮੈਂਟਸ ਜਿਹੜੀਆਂ ਪੁਸ਼ ਕਰ ਰਿਹਾ ਤੇ ਉਸ ਤੋਂ ਬਾਅਦ ਜਿਹੜਾ ਇੱਥੇ ਆਰਗੇਨਾਈਜ਼ ਕ੍ਰਾਈਮ ਦੇ ਵਿੱਚ ਵੈਪਨਸ ਵੰਤਣ ਵਾਸਤੇ ਦਿੱਤੇ ਜਾ ਰਹੇ ਨੇ ਇਹਦੇ ਚ ਇੱਕ ਮੇਨ ਬੰਦਾ ਜਿਹੜਾ ਫੰਡ ਨਾਲਾ ਹੁਣ ਰਹਿੰਦਾ ਇੱਕ ਹੈਗਾ ਕਰਨਵੀਰ ਮੀਰਾ ਕੋਟ ਦਾ ਉਹਦੇ ਖਿਲਾਫ ਵੀ ਪਹਿਲਾਂ ਐਨਡੀਪੀਐਸ ਸੈੱਟ ਦੇ ਐਸਟੀਐਫ ਵੱਲੋਂ ਤੇ ਆਰਮਜ਼ ਦੇ ਖੰਨੇ ਦੇ ਵਿੱਚ ਵੀ ਪਰਚੇ ਦਰਜ ਨੇ ਉਹ ਅੰਮ੍ਰਿਤਸਰ ਰੂਰਲ ਮੀਰਾਕੋਟ ਦਾ ਰਹਿਣ ਵਾਲਾ ਉਹਨੂੰ ਵੀ ਜਲਦੀ ਗ੍ਰਿਫਤਾਰ ਕੀਤਾ ਜਾਊਗਾ। ਔਰ ਮੈਂ ਸਮਝਦਾ ਕਿ ਇਹਦੇ ਨਾਲ ਇੱਕ ਇਹਨੂੰ ਬੜੀ ਅੱਛੀ ਕਾਮਯਾਬੀ ਸਾਨੂੰ ਮਿਲੀ ਹੈ ਸਾਡੇ ਡੀਸੀਪੀ ਮਿਸਟਰ ਆਲਮ ਵਿਜੇ ਜੀ ਨਵਜੋਤ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਔਰ ਅਮੋਲਕਦੀਪ ਸਾਡੇ ਰੈਂ ਇਨਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਨੇ ਔਰ ਬੜਾ ਅੱਛੀ ਰਿਕਵਰੀ ਕੀਤੀ ਹੈ ਕਿਉਂਕਿ 10 ਸੋਫਿਸਟੀਕੇਟਿਡ ਵੈਪਨ ਔਰ ਜਿਹਦੇ ਚ ਆਸਟਰੀਅਨ ਮੇਡ ਤੇ ਪਾਕਿਸਤਾਨ ਤੋਂ ਪੁਸ਼ ਹੋਈਆਂ ਚੀਜ਼ਾਂ ਨੇ ਸੋ ਉਹਦੇ ਚ ਮੈਂ ਸਮਝਦਾ ਕਿ ਇਹਦੇ ਨਾਲ ਸਾਡੇ ਏਰੀਏ ਦੇ ਵਿੱਚ ਸਪੈਸ਼ਲੀ ਜਿਹੜਾ ਬਾਰਡਰ ਏਰੀਆ ਸਾਰਾ ਉਹਦੇ ਚ ਕਾਫੀ ਇਹਨੂੰ ਇੰਪੈਕਟ ਪਏਗਾ ਔਰ ਚੰਗਾ ਉਹਨਾਂ ਦਾ ਬਸਟ ਹੋਇਆ ਸਾਰਾ ਇਹ ਨੈਟਵਰਕ ਨਹੀਂ ਨਸ਼ਾ ਨਹੀਂ ਜੀ ਇਹ ਓਨਲੀ ਉਹ ਜਿਹੜਾ ਆਰਗੇਨਾਈਜ਼ ਕ੍ਰਾਈਮ ਵਾਸਤੇ ਵੈਪਨਸ ਦਾ ਹੀ ਹੈਗਾ ਔਰ ਇਹਨੂੰ ਅਸੀਂ ਹੋਰ ਆਪਣਾ ਇਨਵੈਸਟੀਗੇਟ ਕਰ ਰਹੇ ਹਾਂ ਸਪੈਸ਼ਲੀ ਦਾ ਫੋਰਨ ਬੇਸਡ ਜਿਹੜੇ ਹੈਂਡਲਰਸ ਨੇ ਉਹਨਾਂ ਦਾ ਰੋਲ ਕੀ ਕੀ ਹੈ ਹੋਰ ਕਿੰਨੇ ਲੋਕ ਨੇ ਜੁੜੇ ਹੋਏ ਨੈਟਵਰਕ ਜੋ ਮੈਨੂੰ ਸਮਝਦਾ ਕਿ ਇਹਦੇ ਚ ਹੋਰ ਵੀ ਆਉਣਾ ਚਾਹੀਦਾ ਕਿਉਂਕਿ ਜਦੋਂ ਕਰਮਵੀਰ ਫੜਿਆ ਜਾਂਦਾ ਉਹ ਤੋਂ ਕਾਫੀ ਸਾਨੂੰ ਗੱਲਾਂ ਹੋਰ ਵੀ ਕਲੀਅਰ ਹੋਣੀਆਂ ਔਰ ਜਿਹੜੇ ਕੁਝ ਬੰਦੇ ਉਧਰ ਗੁਰਦਾਸਪੁਰ ਡਿਸਟ੍ਰਿਕਟ ਦੇ ਵੀ ਇੱਕ ਦੋ ਬੰਦੇ ਹੋਰ ਫਿਕਰ ਹੋਏ ਉਹਨਾਂ ਤੇ ਵੀ ਅਸੀਂ ਕਾਰਵਾਈ ਕਰਾਂਗੇ ਕਰਮਵੀਰ ਬਥੋਰਾ ਸੀ ਕਰਮਵੀਰ ਬਥੋਰਾ ਰਹਿਣ ਵਾਲਾ ਕੀ ਬੈਕਗ੍ਰਾਉਂਡ ਦਾ ਮੀਰਾ ਕੋਟ ਦਾ ਰਹਿਣ ਵਾਲਾ ਜੀ ਇਹਦੇ ਅਮਰਸਰ ਰੂਰਲ ਦਾ ਦੋ ਮਕਦਮੇ ਦਰਜੇ ਮੈਂ ਦੱਸਿਆ ਸੀ ਕਿ ਐਨਡੀਪੀਐਸ ਦਾ ਐਸਟੀਐਫ ਵੱਲੋਂ ਇੱਕ ਹਰਮਜ਼ੈਕਟ ਦਾ ਖੰਨੇ ਡਿਸਟ੍ਰਿਕਟ ਸਰ ਇਹ ਕਰਦੇ ਕੀ ਨੇ ਸਾਰੇ ਲੋਕ ਕਿ ਚੰਗੇ ਕਰਾਉਂਗਾ ਮੈਂ ਦੱਸਾਂ ਅਮਰਤਪਾਲ ਨੇ ਤੇ ਮੈਂ ਤੁਹਾਨੂੰ ਦੱਸਿਆ ਸਰਪੰਚੀ ਦੀ ਇਲੈਕਸ਼ਨ ਲੜੀ ਐ ਇੱਥੇ ਜਿਹੜਾ ਅਮਰਤਪਾਲ ਸਿੰਘ ਪਿੰਨਾ ਬਟਾਲੇ ਵਾਲਾ ਇਹ ਐਗਰੀਕਲਚਰਿਸਟ ਹੀ ਐ ਹੋ ਤਿੰਨ ਦੋ ਤਿੰਨ ਮਹੀਨੇ ਤੋਂ ਐਕਟਿਵ ਹੋਇਆ ਹੋਇਆ ਜਦੋਂ ਤੇ ਇਹ ਲਿੰਕ ਬਾਹਰਲੇ ਜਿਹੜੇ ਹੈਂਡਲਰਸ ਨੇ ਉਹਨਾਂ ਨਾਲ ਹੋਇਆ ਗੈਂਗਸਟਰਸ ਨਾਲ ਇੱਕ ਪ੍ਰਦੀਪ ਭਰਮਣੇ ਵੀ ਐਗਰੀਕਲਚਰ ਦਾ ਹੀ ਕੰਮ ਕਰਦਾ ਤੇ ਵੀ ਮਕਦਮਾ ਕੋਈ ਪਹਿਲਾਂ ਦਰਜ ਨਹੀਂ ਐ ਬਿਨੋ ਦੇ ਰੰਗੀਲਾ ਦੇ ਖਿਲਾਫ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਰੋਬਰੀ ਸਨੇਚਿੰਗ ਅਸਾਲਟ ਕੁਆਰਟੀ ਵਗੈਰਾ ਦੇ ਕਾਫੀ ਪਰਚੇ ਦਰਜ ਐ ਯੁਗਰਾਜ ਆ ਲੜਕਾ ਐ ਜੀਸੀਪੀ ਦਾ ਡਰਾਈਵਰ ਐ ਇਹ ਸੁਖਰਾਬ ਹੈਗਾ ਇਹਦੇ ਤੇ ਅਨਐਮਪਲੋਇਡ ਐ ਔਰ ਆਇਲਸ ਕਰ ਰਿਹਾ ਹੈਗਾ ਇੱਕ ਜਿਹੜਾ ਮੁੰਡਾ ਜਗਰਾਜ ਏਲੀਅਸ ਜੱਗੂ ਬਾਕੀਆਂ ਦੀ ਮੈਂ ਤੁਹਾਨੂੰ ਦੱਸ ਹੀ ਦਿੱਤੀ ਐ ਇਲੈਕਸ਼ਨ ਦਾ ਟਾਰਗੇਟ ਕਿਹਨੂੰ ਰੱਖਿਆ ਇਲੈਕਸ਼ਨ ਕਿਹਦੇ ਲਈ ਲੜੀ ਐ ਆਪ ਕੋ ਕਿ ਸਪਾਰਟਨਸ ਮੰਨ ਰੱਖਦੇ ਨੇ ਇਹ ਪਾਰਟੀ ਦਾ ਕੋਈ ਅਜੇ ਨਹੀਂ ਸਾਹਮਣੇ ਆਇਆ ਉਹ ਕਹਿੰਦਾ ਮੈਂ ਇਲੈਕਸ਼ਨ ਲੜੀ ਐ ਮੋਢਲੀ ਪੁੱਛ ਕੇ ਦੱਸਿਆ ਐ ਅਮਰਿਤਪਾਲ ਸਿੰਘ son of सुरेंद्र ਸਿੰਘ ਹੈ ਜੀ ਉਹ ਚੈੱਕ ਕਰਾਂਗੇ ਗੁਰਦਾਸਪੁਰ ਤੋਂ ਸਾਰਾ ਹੈਗਾ ਯਾਰ ਉਹ ਇਹਨਾਂ ਨੇ ਦੇਰ ਵੇਟਿੰਗ ਆਰਡਰਸ ਕਿ ਅੱਪਾ ਕਿੱਥੇ ਅੱਗੇ ਡਿਲੀਵਰੀ ਕਿਹਨੂੰ-ਕਿਹਨੂੰ ਦੇਣੀ ਹੈ ਤੇ ਕੀ ਕਰਨਾ ਹੈ ਉਹ ਸਾਰਾ ਅਸੀਂ ਇਨਵੈਸਟੀਗੇਸ਼ਨ ਦਾ ਉਹਦੇ ਚ ਪੂਰਾ ਥੋਰਲੀ ਪ੍ਰੂਵ ਕਰ ਰਹੇ ਹਾਂ ਜੀ ਉਹ ਅਸੀਂ ਤਾਂ ਨਹੀਂ ਇਹ ਦੱਸ ਰਹੇ ਜੀ ਦੋ ਚਾਰ ਬੰਦੇ ਫੜ ਲਏ ਅਸੀਂ ਫਿਰ ਤੁਹਾਨੂੰ ਉਹ ਵੀ ਸ਼ੇਅਰ ਕਰ ਦਾਂਗੇ ਕੋਈ ਪ੍ਰੋਬਲਮ ਨਹੀਂ ਇਹ ਸਾਰੀ ਕਨਸਾਈਨਮੈਂਟ ਫੜੀ ਗਈ ਹੈ ਜੀ ਸਰ ਇਹ ਆਪਸ ਵਿੱਚ ਕਿਸਾ ਲਿੰਕ ਹੋਏ ਸਾਰੇ ਦੇਖੋ ਇਹ ਕੁਛ ਬੰਦੇ ਜਿਹੜੇ ਗੁਰਦਾਸਪੁਰ ਵਾਲੇ ਮੈਂ ਤੁਹਾਨੂੰ ਦੱਸਿਆ ਮੈਂ ਇਹੀ ਨੇ ਉਤੋਂ ਸਾਨੂੰ ਗੱਲ ਚੱਲੀ ਵੀ ਕੁਛ ਅੰਮ੍ਰਿਤਸਰ ਦੇ ਵੀ ਬੰਦੇ ਆ ਤਾਂ ਉਸ ਦੇ ਵਿੱਚ ਹੀ ਨਾਲ ਇਹ ਪੁਲਿਸ ਦਾ ਆਪਰੇਸ਼ਨ ਅੰਮ੍ਰਿਤਸਰ ਚ ਵੀ ਚਲਾਇਆ ਗਿਆ ਸਾਰੇ ਪੋਰਟਡ ਪੇਪਰ ਸਾਰੇ ਜਿਹੜੇ ਲੱਗ ਰਿਹਾ ਜੀ ਜਿਹੜੇ ਬਟਾਲੇ ਵਾਲੀ ਕਨਸਾਈਨਮੈਂਟ ਦੇ ਵੈਪਨ ਨੇ ਉਹਦੇ ਚ ਜਿੱਥੇ ਤਿੰਨ ਗਲੌਕ ਨੇ ਆਸਟ੍ਰੀਅਨ ਮੇਡ ਤੇ ਸੱਤ ਜਿਹੜੇ ਨਾ ਆਪਣੇ ਪੰਜ ਦੂਜੇ ਹੈਗੇ ਜਿਹੜੇ 0.32 ਉਹ ਇਹ ਲੱਗਦਾ ਕਿ ਬੜੇ ਸਫਿਸਟੀਕੇਟਡ ਹੈ ਉਹ ਕ੍ਰਾਸ ਬਾਰਡਰ ਆਏ ਹੈ ਜਿਹੜੇ ਦੂਜੇ ਅੰਮ੍ਰਿਤਸਰ ਤੋਂ ਸਾਨੂੰ ਕੁਝ ਰਿਕਵਰ ਹੋਏ ਤਿੰਨ ਵੈਪਨ ਉਹ ਜਿਹੜੇ ਹੈਗੇ ਉਹ ਇਥੋਂ ਦੇ ਆ ਇੰਡੀਅਨ ਮੇਡ ਲੱਗ ਰਹੇ ਅਜੇ ਭਾਈ ਜੀ ਟਾਰਗੇਟ ਨਹੀਂ ਆਇਆ ਸਾਹਮਣੇ ਆਪਾਂ ਇਹਦੀ ਇਨਵੈਸਟੀਗੇਟ ਕਰਾਂਗੇ ਤੇ ਡੈਫੀਨਿਟਲੀ ਤੁਹਾਨੂੰ ਦੱਸਾਂਗੇ ਜਦੋਂ ਆਪਾਂ ਇਹ ਸਾਰਾ ਇਹਨਾਂ ਦਾ ਨੈਟਵਰਕ ਟੁੱਟ ਗਿਆ ਸਮੈਸ਼ ਹੋ ਗਿਆ ਜਿਹੜਾ ਆਰਮਜ਼ ਰੈਕੇਟ ਹੈ ਉਹ ਹੀ ਖਤਮ ਹੋਇਆ ਤਾਂ ਬੜੀ ਇਤਨਾ ਰਿਲੀਫ ਹੋਏਗਾ ਜਿਹੜੇ ਸੀ ਨੌਜਵਾਨ ਨੇ ਕਿਹਾ ਮਤਲਬ ਬੱਚਾ ਹੈ ਹਾਂਜੀ ਜਿਹੜੇ ਸੀ ਨੌਜਵਾਨ ਜਿਹੇ ਨਹੀਂ ਬਾਕੀ ਨਹੀਂ ਹੈਗਾ ਸਿਰਫ ਤੁਹਾਨੂੰ ਦੱਸਿਆ ਕਰਮਜੀਤ ਜਿਹੜਾ ਕਰਮਵੀਰ ਜਿਹੜਾ ਭੱਜਿਆ ਹੋਇਆ ਉਹਦੇ ਤੇ ਹੈ ਤੇ ਜਿਹੜਾ ਦੂਸਰਾ ਲੜਕਾ ਹੈਗਾ ਵਿਨੋਦ ਕੁਮਾਰ ਰਗੀਲਾ ਇਹਦੇ ਤੇ ਹੈਗੇ ਜੀ 19 ਮੁਕਦਮੇ ਐ ਇਸ ਤੋਂ ਪਹਿਲਾਂ ਹੀ ਸਰਵ ਕੁਨਸਾਈਨਮੈਂਟ ਸੀ ਕੀਤੀ ਇਹਨਾਂ ਨੇ ਨਹੀਂ ਅਜੇ ਇਹ ਪਤਾ ਲੱਗਿਆ ਕਿ ਨਵੇਂ ਨਵੇਂ ਮਤਲਬ ਚੱਲੇ ਐ ਇਸ ਗੱਲ ਤੇ ਹੁਣ ਆਜੂਗੀ ਇਨਵੈਸਟੀਗੇਸ਼ਨ ਤੇ ਇੰਟਰੋਗੇਸ਼ਨ ਦਾ ਪਾਰਟ ਹੈ ਕਿ ਕਦੋਂ ਤੋਂ ਕਿੰਨੀ ਵਾਰੀ ਗਏ ਹੋ ਸਾਰਾ ਸੀ ਟੈਕਨੀਕਲ ਐਵਿਡੈਂਸ ਵੀ ਨਾਲ ਇਹਨਾਂ ਦੀ ਜਿਹੜੀ ਫਿਜ਼ੀਕਲ ਗੱਲਬਾਤ ਆ ਉਹਨੂੰ ਵੀ ਵੈਰੀਫਾਈ ਕਰ ਰਹੇ ਨਾਲ ਕੋਈ ਹੋਜੀ ਨਸ਼ੇ ਵਾਲੀ ਗੱਲ ਨਹੀਂ ਆਈ ਸਾਹਮਣੇ ਹਾਂਜੀ ਆਏ ਤਾਂ ਦੇਖੋ ਡੈਫੀਨਿਟਲੀ ਜੇ ਕਰਾਸ ਬਾਰਡਰ ਆਏ ਤਾਂ ਉਹ ਵੀ ਡਰੋਨ ਦਾ ਹੀ ਹੈਗਾ ਸਿਸਟਮ ਉਹ ਅਸੀਂ ਇਹ ਵੀ ਦੇਖ ਰਹੇ ਹਾਂ ਕਿ ਇੰਨੇ ਦੇ ਦੋ ਇਕੱਠੇ ਆਏ ਆ ਤਾਂ ਹੋ ਸਕਦਾ ਕੋਈ ਹੋਰ ਰੂਟ ਨਾ ਲਿਆ ਹੋਵੇ ਸਾਰੀ ਉਹ ਇਨਵੈਸਟੀਗੇਸ਼ਨ ਕਰ ਰਹੇ ਆ ਉਹਨਾਂ ਨੂੰ ਲੈ ਕੇ ਜਾਵਾਂਗੇ ਨਿਸ਼ਾਨਦੇਹੀ ਵਗੈਰਾ ਸਾਰੀ ਕਰਾਵਾਂਗੇ ਕਿੰਨੀ ਕਾਮਯਾਬੀ ਸਮਝੋ ਸਰ ਕਿ ਬਹੁਤ ਵੱਡਾ ਰੈਲੈਕਸਰ ਹੈ ਕਿਉਂਕਿ ਅਕਸਰ ਤੁਸੀਂ ਤੋੜ ਦੋ ਲੋਕਲ ਵੈਪਨ ਤੋੜਦੇ ਨੇ ਸਾਰੇ ਫੌਲ ਦੇ ਨੇ ਔਰ ਗਲੋਕ ਇਸ ਸਰਲੇ ਸਭ ਤੋਂ ਵੱਡਾ ਡਿਮਾਂਡ ਹੈ ਦੇਖੋ ਮੈਂ ਮੈਂ ਤਾਂ ਇਹਨੂੰ ਬਹੁਤ ਇੰਪੋਰਟੈਂਟ ਦਾ ਕਰਦਾ ਔਰ ਆਪਣੀ ਟੀਮ ਦੀ ਵੱਡੀ ਕਾਮਯਾਬੀ ਮੰਨਦਾ ਕਿ ਕਿੰਨੀ ਮਿਹਨਤ ਨਾਲ ਔਰ ਇੰਨਾ ਇੰਟੈਲੀਜੈਂਸ ਡਿਵੈਲਪ ਕਰਕੇ ਕੀਤਾ ਗਿਆ ਔਰ ਵੀ ਉਹ ਵੀ ਐਡਜੋਇਨਿੰਗ ਏਰੀਆਜ਼ ਦੇ ਵਿੱਚੋਂ

ਅਵੇਲੇਬਿਲਟੀ ਬੜੀ ਖੁੱਲੀ ਹੈਗੀ ਤਾਂ ਉਤੋਂ ਕੁਛ ਇਹ ਨੂ ਹੁੰਦੇ ਰਹਿੰਦੇ ਆ ਸਰ ਤਿੰਨ ਬਲੋਕ ਦੀ ਗੱਲ ਕੀਤੀ ਤੁਸੀਂ ਕਿੰਦੇ ਕੋਸਟਲੀ ਆ ਕੋਸਟਲੀ ਤਾਂ ਮੈਨੂੰ ਪਤਾ ਨਹੀਂ ਪਰ ਲੀਥਲ ਤੇ ਡੈਡਲੀ ਜ਼ਰੂਰ ਹੈ ਹਾਂਜੀ ਥੈਂਕ ਯੂ ਜੀ